ਤੇ ਕਾਰਨ ਕੋਈ ਵੀ ਬਣਦਾ। ਆਪਾਂ ਬਚਨ ਸਾਂਝਾ ਕਰ ਰਹੇ ਸੀ ਕਿ ਅਜੋਕੇ ਸਮੇਂ ਦੇ ਵਿੱਚ ਤੇ ਕਾਰਨ ਬਹੁਤ ਸੂਖਮ ਰਹਿ ਗਿਆ। ਪਹਿਲੇ ਸਮਿਆਂ ਦੇ ਵਿੱਚ ਜਦੋਂ ਸੱਥਰ ਤੇ ਬਹਿੰਦੇ ਸੀ ਨਾ, ਤੇ ਕਿੰਨਾ ਕੁਝ ਆਪਾਂ ਕਹਿੰਦੇ ਸੀ। ਅੱਜ ਵੀ ਹੈ, ਪਰ ਅੱਜ ਜਿਹੜੀ ਆ ਹਾਰਟ ਅਟੈਕ ਵਰਗੀਆਂ ਬਿਮਾਰੀਆਂ, ਸਾਇਲੈਂਟ ਅਟੈਕ ਆਉਂਦੇ ਆ, ਉੱਥੇ ਤੇ ਫਿਰ ਜਮਾਂ ਹੀ ਹੈਰਾਨੀ ਹੋ ਗਈ ਨਾ, ਹੈਰਾਨ ਹੀ ਹੋ ਜਾਂਦਾ ਬੰਦਾ ਕਿ ਮੇਰੇ ਅੱਖਾਂ ਦੇ ਸਾਹਮਣੇ ਹੁਣੇ ਤੇ ਮੇਰੇ ਕੋਲੋਂ ਗਿਆ, ਐਡੀ ਛੇਤੀ ਕੀ ਹੋ ਗਿਆ? ਕਹਿੰਦੇ ਜੀ ਬਸ ਅਟੈਕ ਆ ਗਿਆ। ਦੇਖੋ, ਕਾਰਨ ਤੇ ਕੋਈ ਨਾ ਕੋਈ ਬਣਿਆ ਹੀ ਹੈ ਨਾ, ਸਬੱਬ ਤੇ ਕੋਈ ਨਾ ਕੋਈ ਬਣਿਆ ਹੀ ਹੈ, ਸਬੱਬ ਬਣਦਾ। ਤੇ ਸਾਡੀਆਂ ਅਸੀਂ ਅੱਖਾਂ ਦੇ ਸਾਹਮਣੇ ਕਿੰਨਿਆਂ ਦੇ ਸੰਸਕਾਰ ਕੀਤੇ। ਯਾਦ ਰੱਖਿਓ ਸਾਧ ਸੰਗਤ ਜੀ, ਮੈਂ ਬੇਨਤੀ ਕੀਤੀ ਹੈ ਨਾ ਵੀ ਮੌਤ ਕੁਝ ਪਲ ਸਾਨੂੰ ਵੀ ਚੇਤੇ ਆਉਂਦੀ ਹੈ। ਜਦੋਂ ਅਸੀਂ ਆਪਣੇ ਨੂੰ ਕਿਸੇ ਨੂੰ ਸ਼ਮਸ਼ਾਨ ਭੂਮੀ ਲੈ ਕੇ ਜਾਂਦੇ ਹਾਂ, ਆਪਣੇ ਹੱਥਾਂ ਦੇ ਨਾਲ ਉਹਦੀ ਚਿਖਾ ਤਿਆਰ ਕਰਦੇ ਹਾਂ।